ਵਜੇ ਤੋਂ ਲੈ ਕੇ ਕਿਸਾਨ ਜਿਹੜੇ ਆ, ਉਹਨਾਂ ਨੇ ਰਾਹ ਰੋਕ ਦਿੱਤੇ ਆ, ਬੰਦ ਕਰ ਦਿੱਤੇ ਆ ਔਰ ਬਰਾਤਾਂ ਜਿਹੜੀਆਂ ਉਹ ਕਿਹੜੀਆਂ-ਕਿਹੜੀਆਂ ਜਾ ਸਕਦੀਆਂ, ਲਾੜੇ ਵਾਲੀ ਗੱਡੀ ਜਾਵੇਗੀ ਜਾਂ ਹੋਰ ਵੀ ਜਾਣਗੇ, ਲੇਕਿਨ ਜਾਣਕਾਰੀ ਜਿਹੜੀ ਆ ਉਹ ਪੂਰੀ ਲਈ ਜਾਵੇਗੀ, ਫੇਰ ਹੀ ਭੇਜਿਆ ਜਾਵੇਗਾ। ਔਰ ਦੱਸ ਦਈਏ ਕਿ ਅੱਜ ਅਸੀਂ ਆਪਣੇ ਸ਼ਹਿਰ ਦੇ ਵਿੱਚ, ਦੀਨਾਨਗਰ ਦੇ ਵਿੱਚ ਬੱਸ ਸਟੈਂਡ ਤੇ ਖੜੇ ਆ ਔਰ ਵੇਖ ਸਕਦੇ ਹੋ ਕਿ ਰੇਤੇ ਬਜਰੀ ਦੀਆਂ ਭਰੀਆਂ ਟਰਾਲੀਆਂ, ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇਹ ਤਸਵੀਰਾਂ ਵੀ ਵਿਖਾਈਆਂ ਜਾਣ, ਪ੍ਰੋਪਰ ਰੋਕ ਦਿੱਤੀਆਂ ਨੇ, ਪ੍ਰੋਪਰ ਰੋਕ ਦਿੱਤੀਆਂ ਨੇ। ਔਰ ਇਸ ਤਰਫ ਦੱਸ ਦਈਏ ਕਿ ਕਿਸਾਨ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕਿੱਥੋਂ ਤੱਕ ਇਹ ਮਾਮਲਾ ਜਿਹੜਾ ਪਹੁੰਚ ਗਿਆ। ਔਰ ਲਗਾਤਾਰ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਰੋਡ ਜਾਮ ਕੀਤੇ ਗਏ ਆ ਔਰ ਜਿਹੜੀ ਬੰਦ ਦੀ ਕਾਲ ਹੈ, ਉਸ ਦਾ ਅਸਰ ਕਿਸ ਨੂੰ ਹੋਇਆ, ਕਿਸ ਨੂੰ ਸੁਣਾਈ ਦੇ ਰਿਹਾ ਜਾਂ ਕਿਸ ਨੂੰ ਨਹੀਂ ਦੇ ਰਿਹਾ, ਉਹਦੇ ਬਾਰੇ ਗੱਲਬਾਤ ਕਰਦੇ ਆ। ਔਰ ਦੱਸਦੇ ਆ ਕਿ ਪਹਿਲਾਂ ਇੱਕ ਵਾਰ ਵਾਰਨਿੰਗ ਦਿੱਤੀ ਜਾਵੇਗੀ, ਫਿਰ ਦੁਬਾਰਾ ਉਸ ਤੇ ਕਾਰਵਾਈ ਕੀਤੀ ਜਾਵੇਗੀ। ਔਰ ਕਿਸਾਨ ਭਾਈਚਾਰਾ ਖੜਾ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਵੇਖਦੇ ਹੋ ਦੀਨਾਨਗਰ ਵਿੱਚ ਬੰਦ ਦੀ ਕਾਲ ਨੂੰ ਲੈ ਕੇ, ਬੰਦ ਅੱਜ ਪੂਰਾ ਹੈ ਜਾਂ ਕਿਵੇਂ ਹੈ?
ਸਭ ਤੋਂ ਪਹਿਲਾਂ ਮੈਂ ਦੀਨਾਨਗਰ ਸ਼ਹਿਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੂੰ ਅਨਾਉਂਸਮੈਂਟ ਰਾਹੀਂ ਵੀ ਦੱਸਿਆ ਗਿਆ ਸੀ ਤੇ ਅੱਜ ਵੀ ਉਹਨਾਂ ਨੂੰ ਜਦੋਂ ਸਵੇਰ ਆ ਕੇ ਇੱਥੇ ਬੈਠੇ ਆ, ਸ਼ਹਿਰ ਵਾਸੀਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਦੀਨਾਨਗਰ ਸ਼ਹਿਰ ਜਿਹੜਾ ਉਹ ਪੂਰਾ ਉਹਨਾਂ ਨੇ ਮੁਕੰਮਲ ਤੌਰ ਤੇ ਬੰਦ ਰੱਖਿਆ ਔਰ ਜਿਹੜਾ ਰੋਡ ਹੈ, ਰੋਡ ਤੇ ਬੈਠੇ ਆ, ਰਾਹਗੀਰਾਂ ਨੂੰ ਅਸੀਂ ਜਿਹੜੇ ਆਉਂਦੇ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਗੱਲ ਕਰਦੇ ਆ, ਸਮਝਾਉਂਦੇ ਆ ਤੇ ਉਹ ਸਮਝ ਵੀ ਜਾਂਦੇ ਨੇ। ਜੇ ਕੋਈ ਕਰਦਾ ਹੈ, ਉਹਨੂੰ ਵੀ ਬੜੇ ਪਿਆਰ ਨਾਲ ਸਮਝਾ ਕੇ ਤੇ ਉਹਨੂੰ ਵਾਪਸ ਕੀਤਾ ਜਾਂਦਾ ਵੀ ਭਾਈ 4 ਵਜੇ ਤੋਂ ਬਾਅਦ ਨਿਕਲ ਜਾਇਓ। ਇਸ ਕਰਕੇ ਬੜਾ ਸ਼ਾਂਤਮਈ ਤਰੀਕੇ ਨਾਲ, ਲੋਕਤੰਤਰ ਤਰੀਕੇ ਨਾਲ ਸਾਡਾ ਜਿਹੜਾ ਆ ਅੱਜ ਦਾ ਕਾਰਜ ਜਿਹੜਾ ਉਹ ਚੱਲ ਰਿਹਾ ਹੈ।
ਸ਼ਹਿਰ ਦੇ ਵਿੱਚ ਰਾਉਂਡ ਵੀ ਕੱਢਿਆ ਜਾਵੇਗਾ, ਕੋਈ ਦੁਕਾਨਦਾਰੀਆਂ ਵੱਲ ਗੇੜਾ ਵੀ ਮਾਰਿਆ ਜਾਵੇਗਾ, ਜਾਂ ਪਹਿਲਾਂ ਹੀ ਲੋਕਾਂ ਨੇ ਸੁਚੇਤ ਹੋ ਚੁੱਕੇ ਆ ਜਿਨ੍ਹਾਂ ਨੇ ਬੰਦ ਕਰ ਦਿੱਤੀਆਂ ਜਾਂ ਅੱਜ ਵੀ ਖੁੱਲੀਆਂ ਨੇ?
ਨਹੀਂ, ਸ਼ਹਿਰ 'ਚ ਚੱਕਰ ਲਾਵਾਂਗੇ। ਪਹਿਲਾਂ ਇੱਕ ਲਾਇਆ ਵਾ ਤੇ ਕੋਈ ਦੁਕਾਨਾਂ ਜ਼ਿਆਦਾ ਖੁੱਲੀਆਂ ਨਹੀਂ ਮਿਲੀਆਂ, ਦੁਕਾਨਾਂ ਦੇ ਅੱਗੇ ਖੜੇ ਸੀਗੇ। ਉਹਨਾਂ ਨੂੰ ਦੱਸਿਆ ਗਿਆ ਕਿ ਜੇਕਰ ਸਾਡੀ ਬੇਨਤੀ ਦੇ ਬਾਅਦ ਵੀ ਤੁਸੀਂ ਇਹ ਦੁਕਾਨਾਂ ਖੋਲ੍ਹਦੇ ਹੋ ਤੇ ਉਸ ਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ, ਨਾ ਕਿ ਅਸੀਂ ਉਸ ਦੇ ਜ਼ਿੰਮੇਵਾਰ ਹੋਵਾਂਗੇ। ਔਰ ਜਿਹੜਾ ਉਹਨਾਂ ਦਾ ਸਾਨੂੰ ਅੱਗੋਂ ਸੁਝਾਅ ਮਿਲਿਆ, ਕਹਿੰਦੇ ਭਾਈ ਅਸੀਂ ਆਏ ਜ਼ਰੂਰ ਹਾਂ, ਖੜੇ ਹਾਂ ਇੱਥੇ, ਦੁਕਾਨਾਂ ਨਹੀਂ ਖੋਲ੍ਹਣੀਆਂ, ਤੁਹਾਡਾ ਸਾਥ ਦੇਣਾ, ਕਿਉਂਕਿ ਤੁਸੀਂ ਆਮ ਲੋਕਾਂ ਦੀ ਲੜਾਈ ਲੜ ਰਹੇ ਹੋ, ਅਸੀਂ ਵੀ ਤੁਹਾਡਾ ਸਾਥ ਦਿਆਂਗੇ।
ਔਰ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਦੀਨਾਨਗਰ ਦੀਆਂ ਔਰ ਬੱਸ ਸਟੈਂਡ ਦੇ ਉੱਤੇ ਖੜੇ ਆ ਔਰ ਬਹੁਤ ਸਾਰਾ ਕਿਸਾਨ ਭਾਈਚਾਰਾ ਜਿਹੜਾ ਦੁਕਾਨਦਾਰੀਆਂ ਦੇ ਅੱਗੇ ਖੜਾ ਔਰ ਬੱਸ ਸਟੈਂਡ ਦੇ ਉੱਤੇ ਖੜਾ ਹੈ। ਔਰ ਬਹੁਤ ਵਧੀਆ ਇਹਨਾਂ ਨੇ ਸੁਨੇਹਾ ਦਿੱਤਾ ਕਿ ਜਿਹੜੇ ਦੀਨਾਨਗਰ ਵਾਸੀ ਨੇ, ਸ਼ਹਿਰ ਵਾਸੀ ਨੇ, ਉਹਨਾਂ ਨੇ ਬਹੁਤ ਵਧੀਆ ਸਹਿਯੋਗ ਕੀਤਾ ਕਿਸਾਨਾਂ ਦਾ ਔਰ ਲਗਾਤਾਰ ਸਾਰੀਆਂ ਦੁਕਾਨਾਂ ਬੰਦ ਨੇ ਔਰ ਪੁਲਿਸ ਜਿਹੜੀ ਆ ਲਗਾਤਾਰ ਮੁਸਤੈਦ ਹੈ ਔਰ ਸ਼ਾਂਤਮਈ ਮਾਹੌਲ ਦੇ ਵਿੱਚ ਪੁਲਿਸ ਵੀ ਖੜੀ ਆ ਔਰ ਪ੍ਰੋਟੈਸਟ ਜਿਹੜਾ ਵਾ ਉਹ ਚੱਲ ਰਿਹਾ ਹੈ। ਪ੍ਰੋਟੈਸਟ ਦੇ ਵਿੱਚ ਬਹੁਤ ਸਾਰੇ ਲੋਕ ਵੀ ਸ਼ਾਮਲ ਨੇ, ਬਹੁਤ ਸਾਰੇ ਕਿਸਾਨ ਵੀ ਸ਼ਾਮਲ ਨੇ ਔਰ ਆਮ ਜਨਤਾ ਵੀ ਸ਼ਾਮਲ ਹੈ। ਔਰ ਇਹ ਤਸਵੀਰਾਂ ਤੁਹਾਨੂੰ ਦੀਨਾਨਗਰ ਦੀਆਂ ਵਿਖਾ ਰਿਹਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।